ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਨਾ ਆਪਾਂ ਤੁਹਾਨੂੰ ਕਣਕ ਦਾ ਇੱਕ ਇਹੋ ਜਿਹਾ ਬੂਝਾ ਵਿਖਾਉਣਾ ਹੈ ਵੀ ਜਿਹਦਾ ਛਿੱਟਾ ਨਾ ਗਿੱਠ ਦਾ ਹੋਊਗਾ, ਘੱਟ ਤੋਂ ਘੱਟ ਗਿੱਠ ਦਾ। ਆਪਾਂ ਤੁਹਾਨੂੰ ਵਿਖਾਵਾਂਗੇ ਵੀ ਇਹ ਵੀਡੀਓ 'ਚ। ਤੇ ਜਿਵੇਂ ਹੁਣ ਆਹ ਕਣਕ ਹੈ, ਇਸੇ ਕਣਕ 'ਚ ਹੀ ਆ ਉਹ, ਕੋਈ ਐ ਨਹੀਂ ਕਣਕ ਹੋਰ 'ਚ ਹੈ, ਇਸੇ ਕਣਕ 'ਚ ਹੈ। ਤੇ ਜੇ ਆਪਾਂ ਇਹਦੇ ਛਿੱਟੇ ਇੱਥੇ ਵੇਖੀਏ ਤਾਂ ਵੇਖੋ ਤੁਸੀਂ, ਇੱਥੇ ਹੈਗੀਆਂ ਤਿੰਨ ਤਿੰਨ ਛੇ ਦੋ ਅੱਠ, ਤਿੰਨ ਤਿੰਨ ਛੇ ਤੇ ਦੋ ਅੱਠ। ਜ਼ਿਆਦੇ ਤਾਂ ਮੰਨ ਕੇ ਚੱਲੋ ਅੱਠ ਕੰਡੀਆਂ ਹੀ ਆ, ਤੇ ਕਿਤੇ ਨੌ ਦਸ ਵੀ ਆ, ਕੋਈ ਟਾਵਾਂ ਹੀ ਛਿੱਟਾ ਹੈ, ਸਾਰੇ ਨਹੀਂਗੇ। ਮੈਨੂੰ ਨਹੀਂ ਸਮਝ ਲੱਗਦੀ ਵੀ ਉਹ ਛਿੱਟਾ ਆਇਆ ਕਿੱਥੋਂ। ਤੇ ਬਾਕੀ ਇੱਥੇ ਇੱਕ ਹੋਰ ਮੈਂ ਤੁਹਾਨੂੰ ਛਿੱਟੇ ਵਿਖਾਊਂਗਾ ਵੀ ਉਹ ਆਪਾਂ ਵੱਢਣੇ ਵੀ ਲਹਿਦਾ ਹੀ ਹੈ, ਐ ਨਹੀਂ ਆਪਾਂ ਵੀ ਵਿੱਚ ਵੱਢਦੇ ਨੇ ਕਣਕ ਦੇ, ਲਹਿਦਾ ਵੱਢਾਂਗੇ। ਤੇ ਮੈਂ ਤੁਹਾਨੂੰ ਉਹ ਛਿੱਟੇ ਵਿਖਾਊਂਗਾ। ਇਹ ਕਣਕ ਵੀ ਇਹ ਹੈਗੀ ਆ ਤੀਹ ਛਿਆਸੀ, ਕੋਈ ਹੋਰ ਵੈਰਾਈਟੀ ਨਹੀਂ ਆਪਾਂ ਜੇ ਆਖੀਏ ਵੀ ਇਹਦੇ ਛਿੱਟੇ ਵੱਡੇ ਹੋਣਗੇ। ਤੀਹ ਛਿਆਸੀ ਕਣਕ ਹੈ ਇਹ। ਤੇ ਹੁਣ ਆਹ ਛਿੱਟੇ ਵੇਖੋ ਤੁਸੀਂ, ਇਹ ਇੱਕੋ ਹੀ ਕਣਕ ਹੈ ਨਾਲੇ। ਆਹ ਕਿੱਡਾ ਛਿੱਟਾ ਹੈ, ਇਹਦੀਆਂ ਹੈਗੀਆਂ ਤਿੰਨ ਤਿੰਨ ਛੇ ਤਿੰਨ ਨੌ ਦੋ ਗਿਆਰਾਂ ਕੰਡੀਆਂ ਵੇਖ ਲਓ ਤੁਸੀਂ, ਇੱਕੋ ਬੀ ਹੈ ਇਹ। ਤਿੰਨ ਤਿੰਨ ਛੇ ਤਿੰਨ ਨੌ ਦੋ ਗਿਆਰਾਂ। ਆਹ ਦੇਖੋ, ਮੈਂ ਇਹਦੀ ਨਿਸ਼ਾਨੀ ਬੱਧੀ ਸੀ, ਆਹ ਘਾਹ ਬੱਧਾ ਸੀਗਾ, ਮੈਂ ਕਿਹਾ ਵੀ ਆਪਾਂ ਲਹਿਦਾ ਵੱਢਾਂਗੇ ਇਹਨਾਂ ਨੂੰ। ਤੇ ਆਈ ਇੱਕ ਹੋਰ ਵੀ ਹੈ ਇੱਥੇ, ਉਹਦੀ ਵੀ ਨਿਸ਼ਾਨੀ ਬੱਧੀ ਵੀ ਹੈ। ਆਹ ਵੇਖੋ, ਆਹ ਨਿਸ਼ਾਨੀ ਬੱਧੀ ਹੈ। ਤੇ ਇਹਦੇ ਵੀ ਗਿਣ ਲਓ ਤੁਸੀਂ, ਤਿੰਨ ਤਿੰਨ ਛੇ ਤਿੰਨ ਨੌ ਤੇ ਇੱਕ ਦਸ, ਤਿੰਨ ਤਿੰਨ ਛੇ ਤਿੰਨ ਨੌ ਤੇ ਦੋ ਗਿਆਰਾਂ। ਬਾਕੀ ਆਹ ਜੇ ਤੁਸੀਂ ਗਿਣੋਗੇ ਇਹ ਤਾਂ ਸੱਤ ਅੱਠ ਸੱਤ ਅੱਠ ਬਸ ਇੰਨੇ ਕੁ ਹੋਣਗੇ। ਤਿੰਨ ਤਿੰਨ ਛੇ ਤੇ ਇੱਕ ਸੱਤ ਅੱਠ, ਬਸ ਇਹ ਤਾਂ ਸੱਤ ਜਾਂ ਅੱਠ ਕੰਡੀਆਂ। ਤੇ ਕਣਕ ਖੜੀ ਆ, ਕਣਕ ਨਹੀਂ ਡਿੱਗੀ। ਤੇ ਇਹਦਾ ਨਾ ਡਿੱਗਣ ਦਾ ਕਾਰਨ ਇੱਕ ਤਾਂ ਕੋਈ ਬਾਹਲੀ ਐਡੀ ਤੇਜ਼ ਹਵਾ ਨਹੀਂ ਸੀ, ਤੇ ਇੱਕ ਇਹ ਬਈ ਜ਼ੀਰੋ ਡਲ ਦਾ ਬੀਜੀ ਵੀ ਹੈ। ਆਹ ਛਿੱਟਾ ਵੇਖੋ ਤੁਸੀਂ ਕਿੱਡਾ ਮਜ਼ਬੂਤ ਹੈ, ਤੀਹ ਛਿਆਸੀ ਦਾ। ਕੋਈ ਬੀਜ ਆਪਾਂ ਮੁੱਲ ਲਿਆ ਕਿ ਨਹੀਂ ਬੀਜਾ, ਵਿੱਚ ਹੋਰ ਵੀ ਹੋਊਗਾ, ਆਪਣੇ ਘਰ ਦਾ ਬੀਜ ਸੀ ਤੀਹ ਛਿਆਸੀ। ਤਿੰਨ ਤਿੰਨ ਛੇ ਤਿੰਨ ਨੌ ਦੋ ਗਿਆਰਾਂ। ਤੇ ਜਿਹੜਾ ਮੈਂ ਤੁਹਾਨੂੰ ਛਿੱਟਾ ਵਿਖਾਉਣਾ ਉਹ ਅੱਗੇ ਹੈ, ਤੇ ਤੁਸੀਂ ਆਪ ਹੀ ਮੰਨ ਜਾਓਗੇ ਵਾਕਿਆ ਯਾਰ ਠੀਕ ਹੈ। ਪਰਮਾਤਮਾ ਜਾਣੇ ਵੀ ਉਹ ਛਿੱਟਾ ਆਇਆ ਕਿੱਥੋਂ, ਕਿੱਥੋਂ ਉਹ ਬੀਜ ਡਿੱਗਿਆ। ਤੇ ਪਹਿਲਾਂ ਵੀ ਇਹੀ ਬੀਜ ਸੀ ਆਪਣੇ, ਤੇ ਉਦੋਂ ਤੱਕ ਕਿਤੇ ਕੋਈ ਇਹੋ ਜਿਹਾ ਛਿੱਟਾ ਵੇਖਿਆ ਨਹੀਂ। ਊਂ ਹੀ ਹੋ ਜਾਂਦਾ। ਇੱਥੇ ਆਓ ਛਿੱਟਾ, ਨਾਲੇ ਆਹ ਦਰਖਤ ਆ ਵੇਖੋ ਤੁਸੀਂ, ਦਰਖਤ ਦੇ ਥੱਲੇ। ਇਹ ਆਹ ਛਿੱਟਾ ਵੇਖੋ ਤੁਸੀਂ ਕਿੱਡਾ ਇਹ। ਪੂਰਾ ਇੱਕ ਗਿੱਠ ਦਾ ਛਿੱਟਾ ਇਹ, ਆਹ ਦੇਖ ਲਓ, ਪੂਰਾ ਇੱਕ ਗਿੱਠ ਦਾ। ਹੁਣ ਆਪਾਂ ਇਹ ਤੁਸੀਂ ਵੇਖੋਗੇ ਇਹ ਹੈ ਇਕੱਲਾ ਹੀ। ਆਹ ਦੇਖੋ, ਆਹ ਚੱਲਦੀ ਇਹਦੀ ਜੜ, ਤੇ ਆਹ ਆ ਗਿਆ ਉਹ ਛਿੱਟਾ, ਐਡਾ ਛਿੱਟਾ ਇਹ। ਇਹਦੀਆਂ ਆਪਾਂ ਕੰਡੀਆਂ ਗਿਣੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇ ਇੱਕ ਚੌਦਾਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਇੱਧਰ ਤੇਰਾਂ। ਚਲੋ ਆਹ ਛਿੱਟਾ ਉਹ ਪਤਾ ਨਹੀਂ ਇਹ ਕਿੱਥੋਂ ਬੀਜ ਆਇਆ। ਹੁਣ ਜੇ ਦੂਜੇ ਛਿੱਟਿਆਂ ਨਾਲ ਤੁਸੀਂ ਵੇਖੋਗੇ ਨਾ, ਇਹਦਾ ਕੋਈ ਮੁਕਾਬਲਾ ਹੀ ਨਹੀਂ ਯਾਰ। ਇਹ ਆਹ ਛਿੱਟੇ ਨਾਲ ਵੇਖ ਲਓ ਹੁਣ ਤੁਸੀਂ, ਆਹ ਇਹਦੇ ਅੱਧ 'ਚ ਹੀ ਰਹਿ ਜਾਂਦਾ। ਲੈ, ਤੇ ਉਹ ਕਿੱਥੋਂ ਤੱਕ ਪਿਆ, ਪੂਰਾ ਚਾਰ ਉਂਗਲਾਂ ਵੱਡਾ ਉਹ ਤੋਂ। ਇਹਦੀ ਸਮਝ ਨਹੀਂ ਲੱਗਦੀ ਇਹ ਕਿੱਥੋਂ ਕੋਈ ਦਾਣਾ ਡਿੱਗਿਆ, ਪਤਾ ਨਹੀਂ ਕੋਈ ਜਾਨਵਰ ਉੱਤੇ ਬੈਠਾ ਆ ਕੇ ਦਰਖਤ 'ਤੇ ਉਹਨੇ ਡਿੱਗਿਆ, ਉਹ ਤੋਂ ਡਿੱਗਿਆ, ਜਾਂ ਉਹਨੇ ਕੋਈ ਬਿੱਠ ਕੀਤੀ ਹੈ ਵੀ ਉਹਦੇ 'ਚ ਕੋਈ ਦਾਣਾ ਸੀ।
ਆ ਵੇ ਸੁੱਖੇ, ਗਿੱਠ ਨਹੀਂ, ਗਿੱਠ ਨਹੀਂ, ਗਿੱਠ ਗਿੱਠ ਆ।
ਸੀਰ ਵੀ ਮੋਟੇ ਆ ਇਹਦੇ।
ਹੁਣ ਆਪਾਂ ਗਿੱਠ ਲਾ ਕੇ ਮੈਂ ਦੂਜਾ ਪਹਿਲਾਂ
ਨੌਂ ਇੰਚ ਦਾ ਹੈ, ਥੋੜਾ ਜਿਹਾ ਘੱਟ।
ਆਹ ਦੇਖ ਲਓ, ਗਿੱਠ ਤੋਂ ਇੰਚ ਘੱਟ ਹੈ।
ਇਹੀ ਇੱਕ ਹੋਰ
ਤੇ ਦੂਜੇ ਦੂਜੇ ਤਾਂ ਅੱਧ ਚ ਨਹੀਂ ਆਉਂਦੇ।
ਵੀ ਤੇਰੇ ਵਾਲੀ ਗੱਲ ਹੈ ਵੀ ਸਿੰਗਲ ਹੀ ਹੋਏ।
ਹੈਂ, ਸਿੰਗਲ ਆ ਨਾਲੇ ਇਹ ਕੈਰੀ ਨਾਲੀ ਜਿਹਦਾ, ਜਿਵੇਂ ਆ ਦੇਖੋ ਤੁਸੀਂ, ਕੱਲਾ ਹੀ ਤੁਰਿਆ ਆਉਂਦਾ ਥੱਲਿਓਂ ਇਹ।
ਹੋਰ ਕਿਹੜਾ ਕਹਿੰਦਾ ਤੂੰ ਇੱਥੇ ਹੈਗਾ? ਹੂੰ।
ਹੂੰ।